ਦੋਸਤੋ, ਜੇਕਰ ਤੁਹਾਡਾ ਕੈਨੇਡਾ ਵਿੱਚ ਵਰਕ ਪਰਮਿਟ ਖਤਮ ਹੋਣ ਵਾਲਾ ਹੈ, ਤਾਂ ਇਹ ਇੱਕ ਡੇਢ ਮਿੰਟ ਤੁਹਾਡਾ ਭਵਿੱਖ ਬਦਲ ਸਕਦਾ ਹੈ। ਦੋਸਤੋ, ਦੋ ਹਜ਼ਾਰ ਛੱਬੀ ਵਿੱਚ ਕੈਨੇਡਾ ਨੇ ਕੁਝ ਕਾਨੂੰਨੀ ਰਸਤੇ ਖੋਲ੍ਹੇ ਹੈ, ਪਰ ਨੱਬੇ ਪਰਸੈਂਟ ਲੋਕਾਂ ਨੂੰ ਇਹਦੇ ਬਾਰੇ ਉੱਕਾ ਹੀ ਪਤਾ ਨਹੀਂ। ਜੇ ਤੁਸੀਂ ਗੱਲ ਮਿਸ ਕਰ ਗਏ ਤਾਂ ਸਟੇਟਸ ਖਤਰੇ ਵਿੱਚ ਪੈ ਸਕਦਾ ਹੈ। ਦੋਸਤੋ, I R C C ਦੇ ਅੰਕੜਿਆਂ ਦੇ ਅਨੁਸਾਰ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੱਕ ਦਸ ਲੱਖ ਪਲੱਸ ਲੋਕਾਂ ਦੇ ਵਰਕ ਪਰਮਿਟ ਖਤਮ ਹੋਏ ਹਨ ਤੇ ਇਸ ਸਾਲ ਦੋ ਹਜ਼ਾਰ ਛੱਬੀ ਵਿੱਚ ਨੌਂ ਲੱਖ ਪਲੱਸ ਹੋਰ ਵਰਕ ਪਰਮਿਟ ਖਤਮ ਹੋਣ ਜਾ ਰਹੇ ਹੈ। ਤੇ ਦੋਸਤੋ, ਇਸ ਸਾਲ ਦੀ ਪਹਿਲੀ ਤਿਮਾਹੀ ਯਾਨੀ ਜਨਵਰੀ, ਫਰਵਰੀ, ਮਾਰਚ ਵਿੱਚ ਹੀ ਤਿੰਨ ਲੱਖ ਪਲੱਸ ਵਰਕ ਪਰਮਿਟ ਖਤਮ ਹੋ ਜਾਣਗੇ ਤੇ ਲੋਕਾਂ ਦੇ ਸਟੇਟਸ ਜਿਹੜੇ ਆ ਖਤਰੇ ਵਿੱਚ ਪੈ ਜਾਣਗੇ। ਮੈਂ ਇਹ ਨਹੀਂ ਕਹਿੰਦਾ ਕਿ ਇਹ ਸਾਰੇ ਲੋਕ ਜਿਹੜੇ ਹੈਗੇ ਆ ਭਾਰਤ ਵਾਸੀ ਆ ਜਾਂ ਪੰਜਾਬੀ ਆ। ਦੋਸਤੋ, ਇਹ ਸਾਰੇ ਜਿਹੜੇ ਹੈਗੇ ਆ ਵੱਖ-ਵੱਖ ਕੰਟਰੀਆਂ ਦੇ ਲੋਕ ਹੈ, ਪਰ ਜਿਵੇਂ ਤੁਸੀਂ ਜਾਣਦੇ ਹੀ ਹੋ, ਜ਼ਿਆਦਾ ਕੋਟਾ ਸਾਡਾ ਭਾਰਤੀ ਤੇ ਖਾਸ ਕਰ ਪੰਜਾਬੀਆਂ ਦਾ ਹੀ ਹੈ। ਜੀ ਹਾਂ ਦੋਸਤੋ, ਪਰ ਤੁਸੀਂ ਇਸ ਖਤਰੇ ਤੋਂ ਕਿਸ ਤਰ੍ਹਾਂ ਬਚ ਸਕਦੇ ਆ, ਪੂਰੀ ਜਾਣਕਾਰੀ ਦਊਂਗਾ। ਉਸ ਜਾਣਕਾਰੀ ਦੇ ਲਈ ਦੋਸਤੋ, ਪੀਆਰ ਦਾ ਅਲਰਟ ਹੈ। ਪੀਆਰ ਦਾ ਅਲਰਟ ਕੀ ਹੈ? ਦੋ ਹਜ਼ਾਰ ਛੱਬੀ ਵਿੱਚ ਜੇਕਰ ਤੁਸੀਂ ਇਹ ਜਾਣ ਗਏ ਤਾਂ ਤੁਸੀਂ ਆਪਣੀ ਜਿਹੜੀ ਪ੍ਰੋਫਾਈਲ ਉਹ ਮਜ਼ਬੂਤ ਬਣਾ ਸਕੋਗੇ, ਆਪਣੇ ਸਟੇਟਸ ਨੂੰ ਬਚਾ ਕੇ ਰੱਖ ਸਕੋਗੇ, ਕੈਨੇਡਾ ਵਿੱਚ ਰਹਿ ਕੇ ਕੰਮ ਕਰਦੇ ਕਰਦੇ ਪੀਆਰ ਹਾਸਲ ਕਰ ਸਕੋਗੇ। ਇਸ ਸਾਰੀ ਜਾਣਕਾਰੀ ਨੂੰ ਲੈਣ ਲਈ ਦੋਸਤੋ, ਤੁਹਾਨੂੰ ਦੇਖਣੀ ਪਊਗੀ ਫੁੱਲ ਵੀਡੀਓ, ਜਿਸ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ। ਪੂਰੀ ਵੀਡੀਓ ਦੇਖੋ, ਭਵਿੱਖ ਸਵਾਰੋ, ਕੈਨੇਡਾ ਵਿੱਚ ਰਹੋ, ਕੰਮ ਕਰੋ, ਪੀਆਰ ਲਓ। ਤੇ ਹੁਣ ਦਿਓ ਇਜਾਜ਼ਤ, Sat Shri Akal, ਨਮਸਕਾਰ, ਕੇਮ ਸ਼ੋ, ਆਦਾਬ, ਮੌਜਾਂ ਮਾਣਦੇ ਰਹੋ ਦੋਸਤੋ। ਅਗਲੀ ਵੀਡੀਓ ਦਾ ਕਰੋ ਇੰਤਜ਼ਾਰ। ਜੀ ਹਾਂ ਦੋਸਤੋ, ਰਹੋ ਚੜ੍ਹਦੀਆਂ ਕਲਾ 'ਚ।